ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡਾ? ਠੀਕ ਠਾਕ ਹੋ? ਤੁਹਾਡਾ ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਜੀ ਗੋਰਿਆਂ ਦਾ ਮੇਲਾ ਦਿਖਾਉਣ। ਇਹ ਮੇਲਾ ਵਾ ਲਿਵਰਮੋਰ ਡਾਊਨਟਾਊਨ ਦੇ ਵਿੱਚ ਪੈਂਦੇ ਆ। ਸਾਰੀ ਐਂਟਰੈਂਸ ਤੇ ਜਿੱਦਾਂ ਆਪਣੇ ਇੰਡੀਆ ਦੇ ਵਿੱਚ ਕਾਫੀ ਮੇਲੇ ਦੇਖੇ ਦੇ ਨਾ, ਤੇ ਉੱਥੇ ਉਹਨਾਂ ਨੇ ਰੋਡ ਤੇ ਲਾਈਆਂ ਹੁੰਦੀਆਂ ਚੀਜ਼ਾਂ, ਉੱਦਾਂ ਹੀ ਇੱਥੇ ਵੀ ਹੈ। ਤੇ ਖਰੀਦੋ ਫਰੋਖਤ ਹੋ ਰਹੀ ਹੈ ਪੂਰੀ। ਸੌਰੀ, ਇੱਕ ਪਾਸੇ ਪੁਲਿਸ ਹੋ ਰਹੀ ਹੈ ਆਪਣੀ ਪਹਿਰਾਦਾਰੀ, ਤੇ ਆਪਾਂ ਹੁਣ ਐਂਟਰ ਹੋ ਗਏ ਆ ਮੇਲੇ ਦੇ ਵਿੱਚ ਤੇ ਦੇਖਦੇ ਆ ਅੱਗੇ ਕੀ ਕੁਝ ਮਿਲਦਾ ਆਪਾਂ ਨੂੰ। ਚਹਿਲ ਪਹਿਲ ਤੇ ਬੜੀ ਹੈ, ਉਹ ਦੂਰ ਤੱਕ ਦੇਖੋ ਭਰਿਆ ਪਿਆ। ਕਨਸੈਪਟ ਤੇ ਮੈਂ ਉਹੀ ਹੈ ਜਿੱਦਾਂ ਆਪਣੇ ਉੱਥੇ ਮੇਲੇ ਲੱਗਦੇ ਨੇ, ਲੇਕਿਨ ਆਪਣੇ ਤੇ ਮੋਸਟਲੀ ਰਿਲੀਜੀਅਸ ਪਰਪਸ ਤੋਂ ਲੱਗਦੇ ਆ ਕਿ ਮੱਸਿਆ, ਮੇਲੇ, ਸੰਗਰਾਂਦ ਜਾਂ ਵਿਸਾਖੀ ਜਾਂ ਹੋਰ ਜਿੰਨੇ ਵੀ ਤਿਉਹਾਰ ਆ, ਹੁਣ ਸਾਰਿਆਂ ਦੇ ਕੀ ਨਾਂ ਲੈਣੇ। ਲੇਕਿਨ ਇਹਨਾਂ ਦੇ ਕੀ ਹੈ, ਮੋਸਟਲੀ ਤਾਂ ਲਾਉਂਦੇ ਆ ਕਿ ਜਿੱਦਾਂ ਹੁਣ ਇੱਥੇ ਨਾ ਫਸਲ ਦੀ ਕਟਾਈ ਹੋਈ ਆ, ਸੋ ਉਹਦੇ ਤੋਂ ਬਾਅਦ ਫ੍ਰੀ ਨੇ ਥੋੜਾ ਟਾਈਮ, ਕਿਉਂਕਿ ਸਾਰੇ ਜੋਬਾਂ ਵੀ ਨਹੀਂ ਕਰਦੇ, ਖੇਤੀਬਾੜੀ ਵਾਲੇ ਵੀ ਆ। ਜੇ ਮੌਕਾ ਮਿਲਿਆ ਤੇ ਉਧਰ ਨੂੰ ਵੀ ਜਾਵਾਂਗੇ ਖੇਤਾਂ ਵਾਲੇ ਪਾਸੇ ਨੂੰ। ਤੇ ਇੱਥੇ ਜਿਹੜੇ ਲਿਵਰਮੋਰ 'ਚ ਖੇਤ ਆ, ਉਹ ਇੱਦਾਂ ਆ ਉੱਪਰ ਥੱਲੇ ਪਹਾੜਾਂ ਦੇ ਵਿੱਚ ਆ, ਉਹ ਵੀ ਕਾਫੀ ਖੂਬਸੂਰਤ ਨਜ਼ਾਰਾ ਦੇਖਦੇ ਆ, ਉਧਰ ਨੂੰ ਵੀ ਜਾਵਾਂਗੇ ਜੇ ਟਾਈਮ ਮਿਲਿਆ ਤੇ। ਸੋ ਇਸ ਕਰਕੇ ਇੱਕ ਤੇ ਛੋਟੀਆਂ ਛੋਟੀਆਂ ਇਹਨਾਂ ਦੀਆਂ ਕੰਪਨੀਆਂ ਹੁੰਦੀਆਂ ਨੇ ਆਪੋ ਆਪਣੀਆਂ, ਉਹਨੂੰ ਉਹਦੀ ਕੀ ਕਹਿੰਦੇ ਆ, ਰਿਪਰੈਜ਼ੈਂਟ ਕਰਦੇ ਆ, ਐਡਵਰਟਾਈਜ਼ ਕਰਦੇ ਉਸ ਚੀਜ਼ ਨੂੰ। ਤੇ ਮੈਂ ਆਇਆ ਅੱਜ ਇਕੱਲਾ ਕਿਉਂਕਿ ਮੈਂ ਉਬਰ ਕਰਨੀ ਸੀ, ਤੇ ਮੈਂ ਕਿਹਾ ਚੱਲ ਨਾਲ ਨਾਲ ਦਾ ਵਲੌਗ ਸ਼ੂਟ ਕਰ ਲੈਨੇ। ਹੁਣ ਮੈਂ ਜਿਹੜੀ ਚੀਜ਼ ਦਿਖਾਉਣ ਲੱਗਾ ਉਹ ਸੋਨੂ ਨੇ ਦੇਖ ਕੇ ਉਹਦਾ ਮਨ ਲਲਚਾਉਣਾ, ਕਿਉਂਕਿ ਇਹਦੀ ਫੇਵਰੇਟ ਚੀਜ਼ਾਂ ਨੇ। ਇਹ ਇਹਨਾਂ ਦੀ ਕਰੋਕਰੀ ਗੋਰਿਆਂ ਦੀ, ਤੇ ਬਹੁਤ ਸੋਹਣੀ ਲਾਈ ਹੋਈ ਆ, ਕਿੰਨੇ ਸੋਹਣੇ ਪਿਆਰੇ ਪਿਆਰੇ ਰੱਖੇ ਹੋਏ। ਆ ਟੂਥਪਿਕ ਹੋਲਡਰ ਕਿੰਨਾ ਪਿਆਰਾ ਰੱਖਿਆ ਆ, ਪਤਾ ਨਹੀਂ ਫੋਰ ਲਿਖਿਆ, ਸ਼ਾਇਦ ਚਾਰ ਡਾਲਰ ਦਾ ਹੈ ਜਾਂ ਸ਼ਾਇਦ ਨੰਬਰਿੰਗ ਲਿਖੀ ਹੋਈ, ਲੇਕਿਨ ਬਹੁਤ ਹੀ ਖੂਬਸੂਰਤ ਬਣਾਇਆ ਹੈ।
ਆ ਨੀਰ ਦੀ ਫੇਵਰੇਟ ਜਗ੍ਹਾ ਆ ਗਈ ਹੈ, ਫੇਸ ਪੇਂਟਿੰਗ। ਔਰ ਜਦੋਂ ਵੀ ਕਿਤੇ ਜਾਈ ਤੇ ਇਦਾਂ ਦਾ ਹੋਵੇ ਨਾ, ਉਹਨੇ ਬਣਾਉਣਾ ਹੁੰਦਾ। ਲਾਸਟ ਟਾਈਮ ਉਹਨੇ ਬਣਾਈ ਸੀਗੀ ਆਹ ਵਾਲੀ, ਇਹਦੇ ਨਾਲ ਦੀ ਆਹ ਵਾਲੀ ਬਣਾਈ ਸੀਗੀ। ਚਲੋ, ਨੈਕਸਟ ਟਾਈਮ ਜਦੋਂ ਕਿਤੇ ਹੋਇਆ ਨਾ ਫੈਸਟ, ਉਹਨੂੰ ਨਾਲ ਲੈ ਕੇ ਆਵਾਂਗੇ, ਉਹ ਵੀ ਕਰੇਗਾ ਇੰਜੋਏ। ਯਾਰ, ਇਹ ਤਾਂ ਲੰਮਾ ਹੀ ਬੜਾ, ਕਾਫੀ ਅੱਗੇ ਤੱਕ ਲੱਗਦਾ ਫੈਲਿਆ ਹੋਇਆ, ਉਹ ਦੂਰ ਤੱਕ ਦਿਖੀ ਜਾਂਦਾ। ਜਦੋਂ ਆਪਣੇ ਇੱਥੇ ਨਗਰ ਕੀਰਤਨ ਕਰਦੇ ਆ ਜਾਂ ਕੋਈ ਅਹ, ਤਿਉਹਾਰ ਮਨਾਇਆ ਜਾਂਦਾ ਨਾ, ਉਦੋਂ ਕੋਈ ਟਾਵਾਂ ਟਾਲਾ ਗੋਰਾ ਦਿਖਦਾ ਹੁੰਦਾ, ਤੇ ਅੱਜ ਇਹਨਾਂ ਗੋਰਿਆਂ 'ਚ ਮੈਂ ਇਕੱਲਾ ਹੀ ਸਰਦਾਰ ਲੱਭਣ ਡਿਆ। ਹਜੇ ਤੱਕ ਮੈਨੂੰ ਹੋਰ ਕੋਈ ਮਿਲਿਆ ਨਹੀਂ ਆਪਣੀ ਕਮਿਊਨਿਟੀ ਦਾ ਬੰਦਾ। ਬਾਕੀ ਸਾਰੇ ਗੋਰੇ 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 ਹੀ ਗੋਰੇ ਆ ਸਾਰੇ ਪਾਸੇ। ਲੱਗਦਾ ਮੈਂ ਇਕੱਲਾ ਹੀ ਖੱਜਲ ਹੋਣ ਡਿਆ ਇਹਨਾਂ ਦੇ ਵਿੱਚ। ਉਹ ਪੇਂਟਿੰਗ ਕਿੰਨੀ ਖੂਬਸੂਰਤ ਆ, ਉਧਰ ਚੱਲਦੇ, ਉਹ ਦਿਖਾਉਣਾ ਤੁਹਾਨੂੰ। ਕਿਆ ਖੂਬਸੂਰਤ ਪੇਂਟਿੰਗ ਬਣਾਈ ਆ। ਇਹ ਪੇਂਟਿੰਗ ਬਣਾਈ ਆ ਕਿ ਨਕਸ਼ਾ ਬਣਾਇਆ ਹੋਇਆ? ਆਓ, ਸੋ ਜਿਸ ਜਗ੍ਹਾ ਤੇ ਆਪਾਂ ਖੜੇ ਨਾ ਲਿਵਰਮੋਰ, ਉਹਨੂੰ ਰਿਪਰੈਜ਼ੈਂਟ ਕਰਦੀ ਬਣਾਈ ਹੈ ਇਹਨਾਂ ਨੇ ਪੇਂਟਿੰਗ। ਇੱਧਰ ਨੂੰ ਬਾਕੀ ਚੱਲ ਰਿਹਾ ਆਪੋ ਆਪਣਾ ਕਰ ਕਾਰਜਕ੍ਰਮ ਉਹਨਾਂ ਦਾ। ਦੁਕਾਨਾਂ ਲਾਈਆਂ, ਜਿਨ੍ਹਾਂ ਨੇ ਕੁਝ ਖਰੀਦਣਾ ਉਹ ਖਰੀਦੀ ਜਾਂਦੇ ਆ, ਕੁਛ ਆਈ ਜਾਂਦੇ ਆ, ਕੁਛ ਜਾਈ ਜਾਂਦੇ ਆ। ਲੇਕਿਨ ਮੈਨੂੰ ਲੱਗਦਾ ਸ਼ਾਮ ਨੂੰ ਜ਼ਿਆਦਾ ਭਰੂਗਾ, ਕਿਉਂਕਿ ਸ਼ਾਮ ਨੂੰ ਹੁਣ ਥੋੜੀ ਗਰਮੀ ਜਿਹੀ ਹੋ ਗਈ ਨਾ। ਲੈ, ਸੋਨੂੰ ਦੀ ਇੱਕ ਹੋਰ ਫੇਵਰੇਟ ਚੀਜ਼ ਲੱਭ ਗਈ ਸਾਨੂੰ।
You got his eyes. Tell me lies, tell me sweet little lies.
ਫੂ, ਥੱਕ ਗਏ ਆ ਘੁੰਮ ਘੁੰਮ ਕੇ। ਇਕੱਲੇ ਬੰਦੇ ਦਾ ਫਿਰ ਕੀ ਦਿਲ ਵੀ ਘੱਟ ਕਰਦਾ ਨਾ, ਦੋ ਚਾਰ ਜਾਣੇ ਹੁਣ ਮਸਤੀ ਨਾਲ ਤੁਰਿਆ ਰਹਿੰਦਾ, ਆਹ ਚੀਜ਼ ਦੇਖ ਲਿਆ, ਆਹ ਚੀਜ਼ ਦੇਖ ਲਿਆ, ਇੱਧਰ ਇੰਜੋਏ ਕਰ ਲਿਆ। ਚਲੋ, ਹੁਣ ਫਿਲਹਾਲ ਇੱਥੋਂ ਨਿਕਲਦੇ ਹਾਂ ਤੇ ਦੇਖਦੇ ਹਾਂ ਨੈਕਸਟ ਸਟਾਪ ਕੀ ਹੈ ਆਪਣਾ। ਜੇ ਕੁਛ ਅਮੇਜ਼ਿੰਗ ਮਿਲਿਆ ਤੇ ਉਹਨੂੰ ਕਰਦੇ ਹਾਂ ਫਿਲਮ, ਤੇ ਆਪਣੇ ਨਾਮ ਨਾਲ ਤੁਹਾਨੂੰ ਵੀ ਦਿਖਾਵਾਂਗੇ ਖੂਬਸੂਰਤ ਨਜ਼ਾਰਾ।
ਮੇਲੇ ਦੇ ਨਾਲ ਨਾਲ ਹੋਰ ਵੀ ਕਾਫੀ ਖੂਬਸੂਰਤ ਚੀਜ਼ਾਂ ਨੇ। ਹੁਣ ਆਪਾਂ ਆ ਗਏ ਹਾਂ ਜੀ ਡਬਲਿਨ, ਊਬਰ ਕਰਦੇ ਕਰਦੇ, ਤੇ ਵਿਊ ਬਹੁਤ ਜ਼ਿਆਦਾ ਸੋਹਣਾ ਲੱਗਾ ਮੈਨੂੰ। ਮੈਂ ਕਿਹਾ ਵੀ ਚਲੋ ਇਹਨੂੰ ਵੀ ਕੈਪਚਰ ਕਰਦੇ ਹਾਂ। ਵੈਲ, ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਬਾਕੀ ਐਂਡ ਤੇ ਤੁਸੀਂ ਫੇਰ ਇੱਕ ਵਾਰੀ ਈਵਨਿੰਗ ਦਾ ਨਜ਼ਾਰਾ ਲੈ ਦੇਖ ਲਓ, ਜੋ ਕਿ ਆਪਾਂ ਦੇਖ ਰਹੇ ਹਾਂ। ਇਸ ਟਾਈਮ ਮੈਂ ਖੜਾ ਵਾਂ ਜੀ ਪਲੇਜ਼ੈਂਟਨ ਦੇ ਵਿੱਚ, ਕਿਉਂਕਿ ਘੁੰਮਦੇ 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 ਸਾਰੇ ਪਾਸੇ ਜਾਂਦੇ ਰਹੀਦਾ ਜਿੱਧਰ ਦੀ ਵੀ ਰਾਈਡ ਮਿਲੀ। ਤੇ ਹੁਣ ਕੰਮ ਵੱਲ ਥੋੜਾ ਫੋਕਸ ਕਰ ਲਈਏ। ਤੁਹਾਨੂੰ ਮਿਲਾਂਗੇ ਜੀ ਜਲਦੀ ਨੈਕਸਟ ਵੀਡੀਓ 'ਚ, ਉਦੋਂ ਤੱਕ ਲਈ ਬਾਏ ਬਾਏ।